arvind kejriwal ਪਰਿਵਾਰ ਦੇ ਸਮੇਤ ਪੰਜਾਬ ਪਹੁੰਚ ਗਏ ਆ। ਹੁਣ ਉੱਥੇ ਲੰਬਾ ਸਮਾਂ ਰਹਿਣਗੇ ਔਰ ਕਿਉਂ ਪੰਜਾਬ ਪਹੁੰਚੇ ਆ, ਕਿਉਂ ਰਹਿਣਗੇ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਨਾਲ ਨਾਲ ਗੱਲ ਕਰਾਂਗੇ ਕਿ Aam Aadmi Party ਦੇ ਹਾਲਾਤ ਇਸ ਕਦਰ ਬਣ ਚੁੱਕੇ ਆ ਕਿ ਤਰਨਤਾਰਨ ਨਗਰ ਕੌਂਸਲ ਦੀ ਮੁਲਤਵੀ ਚੋਣ ਦੇ ਵਿੱਚ Aam Aadmi Party ਦੇ ਮੌਜੂਦਾ ਵਿਧਾਇਕ ਸੋਹਲ ਦੀ ਜਿਹੜੀ ਆ ਪਤਨੀ, ਉਹ ਐਮਸੀ ਦੀ ਚੋਣ ਹਾਰ ਗਈ ਹੈ, ਕੌਂਸਲਰ ਦੀ ਚੋਣ ਹਾਰ ਗਈ ਹੈ। ਅਜਿਹਾ ਕਿਉਂ? ਇਸ ਤੋਂ ਪਹਿਲਾਂ ਗੋਗੀ ਦੀ ਵਾਈਫ ਵੀ ਚੋਣ ਹਾਰ ਗਈ ਸੀ, ਮੌਜੂਦਾ ਵਿਧਾਇਕ ਸੀ ਹੋਰ ਵੀ। ਤਾਂ ਅਜਿਹੇ ਹਾਲਾਤ Aam Aadmi Party ਦੇ ਕਿ ਜਦੋਂ ਵਿਧਾਇਕਾਂ ਦੀਆਂ ਪਤਨੀਆਂ ਹੀ ਚੋਣ ਹਾਰਨ ਲੱਗ ਗਈਆਂ ਤਾਂ ਫਿਰ ਇਹ ਵਿਧਾਇਕ ਅੱਗੇ ਜਿੱਤਣਗੇ ਕਿਵੇਂ, ਕਿਵੇਂ ਸਰਕਾਰ ਬਣੂ Aam Aadmi Party ਦੀ, ਇਸ ਤੇ ਅਹਿਮ ਜਿਹੜੀ ਗੱਲ ਕਰਾਂਗੇ। ਨਾਲ ਹੀ ਨਾਲ ਗੱਲ ਕਰਾਂਗੇ ਕਿ ਅੱਜ ਕਿਸਾਨਾਂ ਦਾ ਜਿਹੜਾ ਕੂਚ ਹੈ ਔਰ ਕੱਲ੍ਹ ਤੋਂ ਹੀ ਜਿਹੜੀ ਫੜੋ ਫੜਾਈ ਸ਼ੁਰੂ ਹੋਈ ਹੋਈ ਹੈ, ਮੁੱਖ ਮੰਤਰੀ ਦੇ ਨਾਲ ਜਿਹੜੀ ਉਹ ਤਲਖਬਾਜ਼ੀ ਕਿਸਾਨਾਂ ਦੀ ਹੋਈ ਸੀਗੀ, ਮੁੱਖ ਮੰਤਰੀ ਨੇ ਕਹਿੰਦੇ ਕਿ ਦੁਰਵਿਵਹਾਰ ਕੀਤਾ ਸੀ, ਉਸ ਤੋਂ ਬਾਅਦ ਫੜੋ ਫੜਾਈ ਸ਼ੁਰੂ ਹੋਈ ਹੈ। ਅੱਜ ਥਾਂ ਥਾਂ ਤੇ ਨਾਕੇਬੰਦੀ ਹੈ, ਚੈਕਿੰਗਾਂ ਚੱਲ ਰਹੀਆਂ ਨੇ ਔਰ ਇਹ ਚੱਲ ਕੀ ਰਿਹਾ, ਕਿਉਂ ਨਹੀਂ ਏਦਾਂ ਪਹੁੰਚਣ ਦੇ ਰਹੀ ਪੰਜਾਬ ਸਰਕਾਰ ਨੂੰ, ਕੀ ਦਿੱਕਤ ਹੈ, ਕੀ ਕੋਈ ਗੱਲਬਾਤ, ਇਸ ਤੇ ਵੀ ਅਹਿਮ ਜਿਹੜੀ ਗੱਲ ਕਰਨੀ ਹੈ। ਔਰ ਉਧਰ ਅਠਾਰਾਂ ਮਾਰਚ ਤੋਂ ਭਰਤੀ ਸ਼ੁਰੂ ਦਾ ਐਲਾਨ ਕਰ ਦਿੱਤਾ ਹੈ ਪੰਜ ਮੈਂਬਰੀ ਕਮੇਟੀ ਨੇ। ਹਾਲਾਂਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਜਿਹੜੀ ਆ ਉਹ ਸੱਤ ਮੈਂਬਰੀ ਸੀ, ਪਰ ਬਾਅਦ ਦੇ ਵਿੱਚ ਮੈਂਬਰ ਜਿਹੜੇ ਉਹਦੇ ਪੰਜ ਰਹਿ ਗਏ ਸੀਗੇ ਤੇ ਇਸ ਕਮੇਟੀ ਦੇ ਵੱਲੋਂ ਹੁਣ ਭਰਤੀ ਦਾ ਐਲਾਨ ਕਰ ਦਿੱਤਾ ਗਿਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈਗੀ ਆਲਰੇਡੀ, ਤਾਂ ਹੁਣ ਕੀ ਬਣੂਗਾ ਇਸ ਭਰਤੀ ਦਾ, ਕੀ ਕੁਝ ਗੱਲਬਾਤ ਹੋਊ, ਇਸ ਤੇ ਬਹੁਤ ਅਹਿਮ ਜਿਹੜੀ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੋ ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਜੀ ਅਣਖੀ ਸਾਹਿਬ, ਕਹਿੰਦੇ ਕਿ ਕੇਜਰੀਵਾਲ ਸਾਹਿਬ ਪੰਜਾਬ ਪਹੁੰਚ ਗਏ ਹੈ ਔਰ ਪੰਜਾਬ ਵੀ ਪਰਿਵਾਰ ਦੇ ਸਮੇਤ ਪਹੁੰਚੇ ਔਰ ਤਕਰੀਬਨ ਕਹਿੰਦੇ ਦਸ ਦਿਨ ਰਹਿਣਗੇ ਹੁਸ਼ਿਆਰਪੁਰ ਦੇ ਵਿੱਚ। ਇਸ ਤੋਂ ਪਹਿਲਾਂ ਵੀ ਕਹਿੰਦੇ ਇੱਥੇ ਵਿਪਾਸਨਾ ਕਰਕੇ ਗਏ ਸੀਗੇ ਤੇ ਹੁਣ ਇੱਕ ਵਾਰ ਫੇਰ ਹੁਣ ਉੱਥੇ ਵਿਪਾਸਨਾ ਕੇਂਦਰ ਪਹੁੰਚੇ ਹੈ। ਉਹ ਪਰਿਵਾਰ ਦੇ ਸਮੇਤ ਆਏ ਆ, ਸ਼ਾਂਤੀ ਭਾਲਦੇ ਆ। ਹਾਰ ਤੋਂ ਬਾਅਦ ਕੀ ਕੁਝ ਕਰਨਾ ਇਹ ਹੈ ਕਿ ਇੰਨੀ ਸ਼ਾਂਤੀ ਰਹਿ ਜੂਗੀ ਕਿ ਦਸ ਦਿਨ ਉੱਥੇ ਰਹਿ ਜਾਣ ਪੰਜਾਬ ਸਰਕਾਰ ਦੇ ਦਖਲ ਕੀਤੇ ਬਿਨਾਂ?
ਸੁਖਵਿੰਦਰ ਜੀ, ਇਹ ਅਰਵਿੰਦ ਕੇਜਰੀਵਾਲ ਦਾ ਮੈਡੀਟੇਸ਼ਨ ਵਾਸਤੇ ਦੂਜਾ ਦੌਰਾ ਹੈਗਾ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੁਸ਼ਿਆਰਪੁਰ ਵਿੱਚ ਉਹ ਆਏ ਸੀ ਤੇ ਦਸ ਦਿਨ ਉਹਨਾਂ ਨੇ ਉੱਥੇ ਆਪਣਾ ਵਿਸ਼ਰਾਮ ਜਿਹੜਾ ਕੀਤਾ। ਵਿਪਾਸਨਾ ਕੇਂਦਰ ਆ ਕੋਈ ਉੱਥੇ ਧੰਮ ਤਜ ਕੇਂਦਰ ਆ, ਮੱਠ ਆ, ਜਿੱਥੇ ਉਹ ਮੈਡੀਟੇਸ਼ਨ ਕਰਦੇ ਹੈਗੇ ਆ। ਹੁਣ ਉਹ ਪਰਿਵਾਰ ਸਮੇਤ ਆ ਰਹੇ, ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਪੂਰਾ ਪੱਬਾਂ ਭਾਰ ਹੋਇਆ ਪਿਆ, ਕਿਉਂਕਿ ਪੰਜਾਬ 'ਚ ਉਹਨਾਂ ਦੀ ਸਰਕਾਰ ਹੈਗੀ ਹੈ। ਹੁਣ ਦਿੱਲੀ ਚੋਣਾਂ ਤੋਂ ਜਿਹੜੀਆਂ ਹੋਈਆਂ ਉਹਦੇ ਵਿੱਚੋਂ ਹਾਰ ਉਪਰੰਤ ਜਿਹੋ ਜਿਹੀ ਇਸ ਵੇਲੇ Aam Aadmi Party ਦੀ ਸਥਿਤੀ ਆ, ਸਿੱਧੂ ਸਾਹਿਬ, ਉਹ ਸਾਰੇ ਲੋਕ ਜਾਣਦੇ ਆ ਕਿਹੋ ਜਿਹੇ ਹਾਲਾਤ ਨੇ। ਇੱਕ ਕਿਸਮ ਦਾ ਸਿਆਸੀ ਭੂਚਾਲ ਜਿਹੜਾ Aam Aadmi Party 'ਚ ਆਇਆ ਹੋਇਆ, ਤਾਂ ਕਹਿ ਲਓ ਤਾਂ ਉਹ ਜਿਸ ਤਰੀਕੇ ਨਾਲ ਆਮ ਚਰਚਾਵਾਂ ਨੇ ਕਿ ਉਹ ਮੈਡੀਟੇਸ਼ਨ ਵਾਸਤੇ ਆਏ ਆ, ਪਰ ਪਰਿਵਾਰ ਸਮੇਤ ਮੈਡੀਟੇਸ਼ਨ ਸਮੇਤ ਆਉਣਾ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਆ ਸਥਿਤੀਆਂ ਹੈਗੀਆਂ ਨੇ। ਕਿਉਂਕਿ ਜੇਕਰ ਤੁਸੀਂ ਮੈਡੀਟੇਸ਼ਨ ਕਰਨ ਆਉਂਦੇ ਜੇ ਤਾਂ ਕੇਵਲ ਤੇ ਕੇਵਲ ਮਾਨਸਿਕ ਸ਼ਾਂਤੀ ਵਾਸਤੇ ਇਕੱਲੇ ਆਉਂਦੇ ਜੇ, ਤੇ ਜੇਕਰ ਤੁਹਾਡਾ ਪਰਿਵਾਰ ਆਉਂਦਾ, ਹੁਣ ਪਰਿਵਾਰ ਉਸ ਮੈਡੀਟੇਸ਼ਨ ਕੈਂਪ ਦੇ ਵਿੱਚ ਹਿੱਸਾ ਲਵੇਗਾ ਜਾਂ ਨਹੀਂ ਲਵੇਗਾ, ਇਸ ਸੰਬੰਧੀ ਤਾਂ ਕੋਈ ਜਾਣਕਾਰੀ ਜਿਹੜੀ ਉਪਲਬਧ ਨਹੀਂ ਹੈਗੀ। ਪਰ ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਇਹ ਚਰਚਾਵਾਂ ਰਹੀਆਂ ਨੇ ਕਿ ਮੈਡੀਟੇਸ਼ਨ ਰਿਮੋਟ, ਮਾਫ ਕਰਦਾ, ਜੇਕਰ ਅਰਵਿੰਦ ਕੇਜਰੀਵਾਲ ਰਿਮੋਟ ਕੰਟਰੋਲ ਨਾਲ ਪੰਜਾਬ ਸਰਕਾਰ ਚਲਾਉਣਾ ਪਏ ਚਾਹੁੰਦੇ ਆ। ਦੂਜੇ ਪਾਸੇ ਮਨੀਸ਼ ਸਿਸੋਦੀਆ ਵੀ ਬੀਤੇ ਦਿਨਾਂ 'ਚ ਪੰਜਾਬ ਦੇ ਵਿੱਚ ਆਣ ਕੇ ਦੌਰਾ ਕਰਕੇ ਗਏ ਸੀ। ਤਾਂ ਸੋ ਕਹਿਣ ਨੂੰ ਤਾਂ ਇਹਨਾਂ ਦਾ ਮੈਡੀਟੇਸ਼ਨ ਕੈਂਪ ਵਾਸਤੇ ਉਹ ਅਰਵਿੰਦ ਕੇਜਰੀਵਾਲ ਪੰਜਾਬ 'ਚ ਆ ਰਹੇ ਨੇ ਜਾਂ ਦਸ ਦਿਨ ਰਹਿਣਗੇ, ਪਰ ਅਸਲ ਪਰਦੇ ਦੇ ਪਿੱਛੇ ਉਹਨਾਂ ਦੀ ਕੀ ਸਰਗਰਮੀਆਂ ਨੇ, ਇਹ ਤਾਂ ਸੁਖਵਿੰਦਰ ਜੀ ਦਸਾਂ ਦਿਨਾਂ ਤੋਂ ਬਾਅਦ ਪਤਾ ਲੱਗੇਗਾ ਕਿ ਮੈਡੀਟੇਸ਼ਨ ਕੈਂਪ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਾ ਕੇ ਉਹਨਾਂ ਨੂੰ ਮਿਲਦੇ ਜਾਂ ਪੰਜਾਬ ਦੇ ਵਿਧਾਇਕ ਉਹਨਾਂ ਨੂੰ ਜਾ ਕੇ ਮਿਲਦੇ ਜਾਂ ਪੰਜਾਬ ਦੇ ਮੰਤਰੀ ਉਹਨਾਂ ਨੂੰ ਜਾ ਕੇ ਮਿਲਦੇ ਆ। ਇਹ ਇੱਕ ਜ਼ਰੂਰ ਧਿਆਨ ਵਾਲਾ ਕੇਂਦਰ ਹੈਗਾ, ਕਿਉਂਕਿ ਕਹਿਣ ਨੂੰ ਤਾਂ ਮੈਡੀਟੇਸ਼ਨ ਕੈਂਪ ਵਾਸਤੇ ਪਹਿਲਾਂ ਵੀ ਆਪਾਂ ਕਈ ਪ੍ਰੋਗਰਾਮਾਂ 'ਚ ਚਰਚਾ ਜਿਹੜੀ ਕਰ ਚੁੱਕੇ ਹਾਂ ਕਿ ਅਰਵਿੰਦ ਕੇਜਰੀਵਾਲ ਹੋ ਸਕਦਾ ਕਿ ਪੰਜਾਬ 'ਚ ਕੋਈ ਇੱਕ ਸੇਫ ਜਗ੍ਹਾ ਜਿਹੜੀ ਉਹ ਲੱਭ ਰਹੇ, ਤੇ ਉਹ ਸੇਫ ਜਗ੍ਹਾ ਜਿਹੜੀਆਂ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਘੇਰੇ ਤੋਂ ਵੀ ਦੂਰ ਹੋਵੇ, ਕਿਉਂਕਿ ਬੀ ਐਸ ਐਫ ਨੂੰ ਪੰਜਾਹ ਕਿਲੋਮੀਟਰ ਤੱਕ ਦਾ ਅਧਿਕਾਰ ਖੇਤਰ ਹੈਗਾ ਪੰਜਾਬ ਦੇ ਵਿੱਚ, ਤੇ ਬੀ ਐਸ ਐਫ ਜਿਹੜੀ ਆ ਸਿੱਧੀ ਕੇਂਦਰ ਦੇ ਅਧੀਨ ਹੈਗੀ ਆ। ਤੇ ਹੁਣ ਜੇਕਰ ਉਹ ਹੁਸ਼ਿਆਰਪੁਰ ਜਾਂਦੇ ਨੇ ਤਾਂ ਇੱਕ ਕਿਸਮ ਦੇ ਨਾਲ ਉਹ ਕੇਂਦਰ ਆ ਕਿ ਜਿੱਥੇ ਪੰਜਾਬ ਸਰਕਾਰ ਦਾ ਪੂਰਨ ਤੌਰ ਤੇ ਕੰਟਰੋਲ ਹੈਗਾ, ਕੇਂਦਰ ਦੀ ਕੋਈ ਵੀ ਚੀਜ਼ ਜਿਹੜੀ ਇੰਟਰਫੇਰੈਂਸ ਉੱਥੇ ਨਹੀਂ ਕਰ ਸਕਦੀ। ਬਾਕੀ ਠੀਕ ਆ, ਅਗਲੇ ਦਾ ਇਹ ਧਾਰਮਿਕ ਅਕੀਦਾ ਹੈਗਾ, ਇਹਦੇ ਸੰਬੰਧੀ ਆਪਾਂ ਕੋਈ ਕੁਐਸਚਨ ਨਹੀਂ ਕਰ ਸਕਦੇ, ਪਰ ਉਹਨਾਂ ਦਾ ਮੈਡੀਟੇਸ਼ਨ ਕੈਂਪ ਦੇ ਵਿੱਚ ਆਉਣਾ ਹਮੇਸ਼ਾ ਜਿਸ ਤਰੀਕੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਗੱਲਾਂ ਚੱਲੀਆਂ ਸੀ, ਉਦੋਂ ਵੀ ਇਹਦੇ ਸੰਬੰਧੀ ਚਰਚਾਵਾਂ ਸੀ, ਹੁਣ ਵੀ ਇਹ ਚਰਚਾਵਾਂ ਚੱਲੀਆਂ ਨੇ ਕਿ ਮਾਨਸਿਕ ਸ਼ਾਂਤੀ ਵਾਸਤੇ ਆ ਰਹੇ ਨੇ। ਬਾਕੀ ਮਾਨਸਿਕ ਸ਼ਾਂਤੀ ਜਿਹੜੀ ਆ, ਜਦੋਂ ਬੰਦੇ ਦੀ ਸੱਤਾ ਚਲੀ ਜਾਂਦੀ ਹੈ ਉਸ ਤੋਂ ਬਾਅਦ ਕਈ ਤਰੀਕੇ ਦੇ ਮਨਾਂ 'ਚ ਖਿਆਲ ਉੱਠਦੇ ਆ, ਤੇ ਮਨਾਂ ਦੀ ਇਕਾਗਰਤਾ ਵਾਸਤੇ ਅਜਿਹੇ ਮੈਡੀਟੇਸ਼ਨ ਕੈਂਪ ਜਿਹੜੇ ਜ਼ਰੂਰ ਸਹਾਈ ਹੁੰਦੇ ਆ। ਬਾਕੀ ਚਲੋ ਦੇਖਦੇ ਹਾਂ ਕਿ ਇਹਨਾਂ ਦਸਾਂ ਦਿਨਾਂ ਦੇ ਵਿੱਚ ਇਸ ਮੈਡੀਟੇਸ਼ਨ ਕੈਂਪ ਦੇ ਵਿੱਚ ਧਿਆਨ ਲਾ ਕੇ ਅਰਵਿੰਦ ਕੇਜਰੀਵਾਲ ਦੀ ਕੀ ਪ੍ਰਾਪਤੀਆਂ ਹੁੰਦੀਆਂ ਨੇ, ਤੇ ਜਾਂ ਪੰਜਾਬ ਸਰਕਾਰ ਨੂੰ ਕਿਸੇ ਟੇਢੇ ਤਰੀਕੇ ਨਾਲ ਅਹ ਕਿਸੇ ਚਲਾਉਣ ਦੇ ਵੀ ਮੂਡ 'ਚ ਹੋਣਗੇ। ਇਹ ਤਾਂ ਸੁਖਵਿੰਦਰ ਜੀ ਇਹਨਾਂ ਦਸਾਂ ਦਿਨਾਂ ਦੇ ਸਰਗਰਮੀਆਂ ਤੋਂ ਪਤਾ ਲੱਗੇਗਾ, ਪਰ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜਿਹੜੀ ਜ਼ਰੂਰ ਪੱਬਾਂ ਭਾਰ ਜਿਹੜੀ ਨਜ਼ਰ ਆ ਰਹੀ ਆ ਉਹਨਾਂ ਦੇ ਸਵਾਗਤ ਵਾਸਤੇ।
ਚਲੋ ਅਣਖ ਸਾਹਿਬ, ਦੂਜੇ ਪਾਸੇ ਜੇ ਗੱਲ ਕਰੀਏ ਕਿ ਜੇ ਕਰਨਾ ਹੀ ਹੈ, ਧਿਆਨ ਲਾਉਣਾ ਹੀ ਆ, ਤਾਂ ਸਰਕਾਰ ਵਾਲੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਲਾਵੇ, ਕਿਉਂਕਿ ਹਾਲਾਤ ਇਹੋ ਜਿਹੇ ਬਣੇ ਪਏ ਆ ਕਿ ਆਪਾਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਦੇਖਿਆ ਕਿ ਲੁਧਿਆਣਾ ਦੇ ਵਿੱਚ ਇਹਨਾਂ ਦੇ ਵਿਧਾਇਕਾਂ ਦੀਆਂ ਪਤਨੀਆਂ ਹਾਰ ਗਈਆਂ।
ਜੀ
ਹੁਣ ਨਗਰ ਕੌਂਸਲ ਦੀ ਚੋਣ ਸੀਗੀ ਅਣਖੀ ਸਾਹਿਬ, ਉੱਥੇ ਵੀ ਵਿਧਾਇਕ kashmir singh sohal ਦੀ ਪਤਨੀ ਜਿਹੜੀ ਉਹ ਐਮਸੀ ਦੀ ਚੋਣ ਹਾਰ ਗਈ ਆ। ਹਾਲਾਤ ਤਾਂ ਇਹ ਬਣੇ ਪਏ ਆ ਕਿ ਇਹਨਾਂ ਦੀ ਐਮਸੀ ਦੀਆਂ ਜਿਹੜੀਆਂ ਐਮਐਲਏ ਦੀਆਂ ਪਤਨੀਆਂ ਐਮਸੀ ਚੋਣਾਂ ਹਾਰੀ ਜਾ ਰਹੀਆਂ। ਇਹ ਗਾਂਹ ਨੂੰ ਫਿਰ ਇਹ ਜਿੱਤਣਗੇ ਕਿਵੇਂ, ਐਮਐਲਏ ਕਿਵੇਂ ਜਿੱਤਣਗੇ? ਇਹ ਜਿਹੜੀ ਆ ਸਮਝ ਤੋਂ ਬਾਹਰ ਗੱਲ ਹੋਈ ਪਈ ਆ ਇਹਨਾਂ ਦੇ। ਔਰ ਮੈਨੂੰ ਲੱਗਦਾ ਕਿ ਇਸੇ ਕਾਰਨ ਹੀ ਪਤਾ ਇਹਨਾਂ ਨੂੰ ਵੀ ਆ ਕਿ ਸਾਡੇ ਵਿਧਾਇਕਾਂ ਦੇ ਪੱਲੇ ਕੁਝ ਰਿਹਾ ਨਹੀਂਗਾ, ਤੇ ਇਸੇ ਕਾਰਨ ਹੀ ਇਹਨਾਂ ਨੂੰ ਇੰਜ ਲੱਗਦਾ ਕਿ ਹੁਣ ਐਮਐਲਏ ਦੀਆਂ ਟਿਕਟਾਂ ਜਿਹੜੀਆਂ ਦੇਣੀਆਂ ਨੇ ਉਹਨਾਂ ਦੇ ਉੱਤੇ ਉਮੀਦਵਾਰ ਬਦਲੇ ਜਾ ਸਕਦੇ ਆ। ਇਹੀ ਕਾਰਨ ਹੈ ਜੋ ਹਾਲਾਤ ਬਣੇ ਹੋਏ ਆ, ਪਤਨੀਆਂ ਐਮਸੀ ਚੋਣਾਂ ਹਾਰੀ ਜਾਂਦੀਆਂ ਨੇ।
ਸੁਖਵਿੰਦਰ ਜੀ, ਬੜੀ ਹੈਰਾਨਗੀ ਦੀ ਖਬਰ ਆ, ਪਹਿਲਾਂ ਲੁਧਿਆਣੇ ਦੀ ਜਿਹੜੀ ਚੋਣ ਹੁੰਦੀ ਉਹਦੇ ਚੋਂ ਗੋਗੀ ਹੁਣਾਂ ਦੀ ਵਾਈਫ ਜਿਹੜੀ ਹਾਰ ਜਾਂਦੀ ਆ, ਤੇ ਦੂਜੇ ਪਾਸੇ ਕੱਲ੍ਹ ਤਰਨਤਾਰਨ ਤੋਂ ਜਿਹੜੇ kashmir singh sohal ਵਿਧਾਇਕ ਨੇ ਉਹਨਾਂ ਦੀ ਪਤਨੀ ਇੱਕ ਮਾਮੂਲੀ ਨਗਰ ਦੀ ਨਗਰ ਕੌਂਸਲ ਦੀ ਵਾਰਡ ਦੀ ਜਿਹੜੀ ਚੋਣ ਆ ਉਹ ਹਾਰ ਜਾਂਦੀ ਆ। ਤਾਂ ਇਹਦੇ ਤੋਂ ਫਿਰ ਸਹਿਜੇ ਅਨੁਮਾਨ ਲਾਇਆ ਜਾ ਸਕਦਾ ਕਿ ਬੀਤੇ ਤਿੰਨਾਂ ਸਾਲਾਂ ਦੇ ਵਿੱਚ Aam Aadmi Party ਦੀਆਂ ਕੀ ਪ੍ਰਾਪਤੀਆਂ ਜਿਹੜੀਆਂ ਰਹੀਆਂ ਨੇ। ਆਮ ਤੌਰ ਤੇ ਇਹ ਲੋਕਾਂ 'ਚ ਚਰਚਾ ਹੈਗੀ ਹੈ ਕਿ ਜੇਕਰ ਅੱਜ ਪੰਜਾਬ 'ਚ ਚੋਣਾਂ ਹੁੰਦੀਆਂ ਨੇ ਤਾਂ Aam Aadmi Party ਦੇ ਇਹ ਛਿਆਨਵੇਂ ਜਿਹੜੇ ਵਿਧਾਇਕ ਨੇ, ਮੇਰਾ ਨਹੀਂ ਖਿਆਲ ਕਹਿੰਦੇ ਕਿ ਲੋਕੀ ਕਹਿੰਦੇ ਕਿ ਤੇਤੀ ਵਿਧਾਇਕ ਵੀ ਉਹ ਜਿੱਤਣ, ਜਿਹੜੇ ਇਸ ਵੇਲੇ ਲੋਕਾਂ 'ਚ ਚਰਚਾਵਾਂ ਨੇ। ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਲੋਕ ਇਹੋ ਜਿਹੀਆਂ ਗੱਲਾਂ ਕਰਦੇ ਆ। ਤਾਂ ਉਸ ਦਾ ਅਨੁਮਾਨ ਤਾਂ ਹੁਣ ਸਹਿਜੇ ਇੱਕ ਟੇਲਰ ਦੇ ਰੂਪ 'ਚ ਦਿਖਾਈ ਦੇਣ ਲੱਗ ਪਿਆ ਕਿ ਇੱਕ ਮੌਜੂਦਾ ਵਿਧਾਇਕ, ਵਿਧਾਇਕ ਵੀ ਕਿਹੜਾ ਸੱਤਾਧਾਰੀ ਧਿਰ ਦਾ, ਤੇ ਸੱਤਾਧਾਰੀ ਧਿਰ ਦਾ ਵਿਧਾਇਕ ਜੇਕਰ ਆਪਣੀ ਪਤਨੀ ਨੂੰ ਹੀ ਚੋਣ ਨਹੀਂ ਜਿਤਾ ਸਕਦਾ, ਜਦੋਂ ਕਿ ਸਾਰੀ ਸਰਕਾਰੀ ਤੰਤਰ ਸਾਰਾ ਕੁਝ ਉਹਦੇ ਅਧੀਨ ਹੁੰਦਾ, ਤੇ ਦੂਜੇ ਪਾਸੇ ਇੱਕ ਆਜ਼ਾਦ ਉਮੀਦਵਾਰ ਜੇਕਰ ਉਹਦੇ ਮੁਕਾਬਲੇ ਜਿੱਤ ਜਾਂਦਾ, ਤਾਂ ਇਹ ਫਿਰ ਪੰਜਾਬ ਸਰਕਾਰ ਨੂੰ ਤੇ ਖਾਸ ਤੌਰ ਤੇ Aam Aadmi Party ਦੀ ਸਮੁੱਚੀ ਇਕਾਈ ਨੂੰ ਆਪਣਾ ਆਤਮ ਨਿਰੀਖਣ ਜਾਂ ਇਹਦੇ ਸੰਬੰਧੀ ਧਿਆਨ ਲਾਉਣ ਦੀ ਜ਼ਰੂਰ ਲੋੜ ਹੈਗੀ ਹੈ ਕਿ ਲੋਕਾਂ ਦੇ ਵਿਸ਼ਵਾਸਾਂ ਤੋਂ ਕਿਸ ਹੱਦ ਤੱਕ ਜਾਂ ਕਿਹੜੇ ਪੱਖ ਤੋਂ ਉਹ ਥਿੜਕ ਗਏ। ਕਿਉਂਕਿ ਇੱਕ ਵਿਧਾਇਕ ਜਦੋਂ ਜਿੱਤਦਾ, ਜਿਸ ਤਰੀਕੇ ਨਾਲ Aam Aadmi Party ਬਾਨਵੇਂ ਵਿੱਚ ਜਿੱਤੀ ਤੇ ਲੋਕਾਂ ਨੇ ਚਿਹਰਿਆਂ ਨੂੰ ਵੋਟਾਂ ਪਾਈਆਂ, ਨਿਸ਼ਾਨ ਨੂੰ ਵੋਟਾਂ ਪਾਈਆਂ, ਤੇ ਜੇਕਰ ਤਿੰਨਾਂ ਸਾਲਾਂ 'ਚ ਇਹ ਮੋਹ ਭੰਗ ਹੋ ਜਾਂਦਾ, ਇੱਕ ਐਮਸੀ ਦੀ ਚੋਣ ਜਿਹੜੀ ਆ ਵਿਧਾਇਕ ਦੀ ਪਤਨੀ ਹਾਰ ਜਾਂਦੀ ਹੈ, ਤਾਂ ਫਿਰ ਕਾਰਜਕਾਰੀ ਤਾਂ ਸੁਖਦੇਵ ਜੀ ਸਵਾਲਾਂ ਦੇ ਘੇਰੇ 'ਚ ਆਵੇਗੀ ਆਏਗੀ, ਫਿਰ ਤਾਂ ਸਵਾਲ ਜਿਹੜੇ ਉਹ ਪੈਦਾ ਹੋਣਗੇ ਹੋਣਗੇ। ਤਾਂ ਇਹ ਜ਼ਰੂਰੀ ਗੱਲ ਹੈ ਕਿ ਹਾਂ ਵੀ ਕਰ ਤੁਸੀਂ ਇੱਕ ਪਾਸੇ ਤਾਂ ਸਤਾਈ ਦੀ ਰਿਪੀਟ ਹੋਣ ਦੀ ਤੁਸੀਂ ਤਿਆਰੀ ਕਰ ਰਹੇ ਕਿ ਸਤਾਈ ਦੇ ਵਿੱਚ ਰਿਪੀਟ ਹੋਣਾ, ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਐਕਸ਼ਨ ਦਰ ਐਕਸ਼ਨ ਲਿਆ ਜਾਂਦਾ ਰਿਹਾ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਉਹਨਾਂ ਨੇ ਅਪਣਾ ਲਈ ਹੈ, ਕਿਸਾਨਾਂ ਨੂੰ ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਣੀ। ਤੇ ਦੂਜੇ ਪਾਸੇ ਜ਼ਮੀਨੀ ਹਕੀਕਤ ਕੀ ਆ? ਜ਼ਮੀਨੀ ਹਕੀਕਤ ਇਹ ਹੈ ਕਿ ਤੁਹਾਡੇ ਜਿਹੜੇ ਵਿਧਾਇਕ ਨੇ ਉਹ ਸਵਾਲਾਂ ਦੇ ਘੇਰੇ 'ਚ ਆ ਰਹੇ ਆ। ਕਿਤੇ ਵਿਧਾਇਕ ਦਾ ਸਾਂਢੂ ਜਾਂ ਵਿਧਾਇਕ ਦਾ ਸਾਲਾ ਕਿਤੇ ਜਾ ਕੇ ਇੱਕ ਸਰਕਾਰੀ ਇੰਪਲਾਈ ਨੂੰ ਜਾ ਕੇ ਉਹਦੀ ਬੇਇੱਜ਼ਤੀ ਕਰਦਾ, ਉਹਦੇ ਕਕਾਰਾਂ ਦੀ ਬੇਅਦਬੀ ਕਰਦਾ, ਪੱਗ ਲਾਹ ਦਿੰਦਾ, ਕੁੱਟਮਾਰ ਕਰਦਾ, Aam Aadmi Party ਉੱਥੇ ਵੀ ਚੁੱਪ ਆ। ਦੂਜੇ ਪਾਸੇ ਨਰਿੰਦਰ ਕੌਰ ਭਰਾਜ ਦੀ ਚਰਚਾ, ਮਾਨੂਕੇ ਦੀ ਚਰਚਾ, ਅਮਿਤ ਰਤਨ ਦੀ ਚਰਚਾ, ਕਈ ਤਰੀਕੇ ਦੇ ਵਿਧਾਇਕਾਂ ਨੇ, ਤਾਂ ਉਹਨਾਂ ਨੇ ਸਰਕਾਰ ਦਾ ਤਾਂ ਭੱਠਾ ਸੁਖਵਿੰਦਰ ਜੀ ਬਹਾਲ ਹੀ ਦਿੱਤਾ ਤੇ ਕੰਧ ਤੇ ਲੱਗਾ ਸ਼ੀਸ਼ਾ ਪੂਰਨ ਤੌਰ ਤੇ ਸਾਫ਼ Aam Aadmi Party ਨੂੰ ਚਿਹਰਾ ਦਿਖਾ ਰਿਹਾ ਕਿ ਮੌਜੂਦਾ ਸਮੇਂ ਦੇ ਵਿੱਚ ਤੁਹਾਡੇ ਪੈਰਾਂ ਹੇਠ ਜ਼ਮੀਨ ਜਿਹੜੀ ਉਹ ਖਿਸਕ ਚੁੱਕੀ ਹੈਗੀ ਹੈ। ਤਾਂ ਸੋ ਮੈਡੀਟੇਸ਼ਨ ਜੇਕਰ ਤੁਸੀਂ ਕਰਨੀ ਆ, ਧਿਆਨ ਲਾਉਣਾ, ਤਾਂ ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਲਾਓ, ਤਾਂ ਜੋ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਹਾਂ ਵੀ ਜਿਨ੍ਹਾਂ ਵਿਧਾਇਕਾਂ ਨੂੰ ਉਹਨਾਂ ਨੇ ਚੁਣ ਕੇ ਭੇਜਿਆ ਉਹਨਾਂ ਨੇ ਕੋਈ ਗਲਤੀ ਨਹੀਂ ਸੀ ਕੀਤੀ। ਨਹੀਂ ਤਾਂ ਆਹ ਤਿੰਨਾਂ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਆਹ ਰੌਲਾ ਰੱਪਾ ਪੈ ਗਿਆ ਜਾਂ ਜਿਸ ਤਰੀਕੇ ਦੀਆਂ ਸਥਿਤੀਆਂ ਸਾਹਮਣੇ ਆ ਗਈਆਂ ਨੇ, ਸੁਖਵਿੰਦਰ ਜੀ ਕੁਝ ਕਹਿਣ ਨੂੰ ਬਚਦਾ ਨਹੀਂ ਕਿ ਸਤਾਈ ਦੇ ਵਿੱਚ ਚੋਣ ਜਦੋਂ ਹੋਊਗੀ ਤਾਂ Aam Aadmi Party ਕਿਹੋ ਜਿਹਾ ਪ੍ਰਦਰਸ਼ਨ ਕਰੂਗੀ। ਇਹਨਾਂ ਦੋ ਤਿੰਨਾਂ ਵਿਧਾਇਕਾਂ ਦੀਆਂ ਪਤਨੀਆਂ ਦੇ ਹਾਰਨ ਤੋਂ ਸਹਿਜੇ ਅਨੁਮਾਨ ਲਾਇਆ ਜਾ ਸਕਦਾ ਕਿ Aam Aadmi Party ਦੀ ਸਥਿਤੀ ਹੁਣ ਦੋ ਹਜ਼ਾਰ ਬਾਈ ਵਾਲੀ ਹੈ ਨਹੀਂ ਜੀ। ਜੀ
ਚਲੋ ਉਧਰ ਅਣਖੀ ਸਾਹਿਬ, ਅਗਲੀ ਖਬਰ ਦੀ ਜੇ ਸ਼ੁਰੂਆਤ ਕਰੀਏ, ਬਹੁਤ ਅਹਿਮ ਖਬਰ ਅੱਜ ਦੀ ਔਰ ਸਾਰੇ ਪੰਜਾਬ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਮੁੱਖ ਮੰਤਰੀ Bhagwant Maan ਨੇ ਪਰਸੋਂ ਉੱਡਦਾ ਤੀਰ ਵੱਖੀ ਚ ਲਿਆ ਤੇ ਉਹ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਪੰਗਾ ਲਿਆ, ਤਲਖਬਾਜ਼ੀ ਕੀਤੀ, ਤਾਂ ਉਸ ਤਰੀਕੇ ਤੋਂ ਬਾਅਦ ਕਿਸਾਨ ਜਿਹੜੇ ਭੜਕ ਗਏ। ਉਹ ਕਹਿੰਦੇ ਕਿ ਇਸ ਤਰੀਕਾ ਇਹ ਨਹੀਂ ਹੁੰਦਾ ਮੁੱਖ ਮੰਤਰੀ ਦੇ ਵੱਲੋਂ ਸਾਡੇ ਨਾਲ ਗੱਲ ਕਰਨ ਦਾ।
ਤਾਂ ਉਸ ਹੁਣ ਪੰਜ ਤਰੀਕ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਉਹ ਹੁਣ ਜ਼ੋਰ ਸ਼ੋਰ ਦੇ ਨਾਲ ਹੋ ਗਿਆ। ਬੇਸ਼ੱਕ ਵੱਡੇ ਕਿਸਾਨ ਲੀਡਰਾਂ ਦੀਆਂ ਫੜੋ ਫੜਾਈਆਂ ਸ਼ੁਰੂ ਜਿਹੜੀਆਂ ਹੋ ਚੁੱਕੀਆਂ ਸੀਗੀਆਂ, ਪਰ ਫਿਰ ਵੀ ਲੋਕ ਜਿਹੜੇ ਆ ਉਹ ਕੂਚ ਕਰ ਰਹੇ ਆ ਚੰਡੀਗੜ੍ਹ ਵਾਲੇ ਪਾਸੇ ਨੂੰ। ਔਰ ਨਾਲ ਹੀ ਨਾਲ ਇਹ ਵੀ ਗੱਲ ਹੈਗੀ ਹੈ ਕਿ ਥਾਂ ਥਾਂ ਨਾਕੇਬੰਦੀ ਵੀ ਭਾਰੀ ਕੀਤੀ ਹੋਈ ਹੈ ਔਰ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਆ ਉਹ ਟਕਰਾਓ ਵਾਲੇ ਜਿਹੜੇ ਆ ਉਹ ਬਣੇ ਹੋਏ ਆ। ਹਾਲਾਂਕਿ ਕਿਸਾਨ ਕਹਿੰਦੇ ਕਿ ਅਸੀਂ ਟਕਰਾਉਣਾ ਨਹੀਂ ਹੈ, ਅਸੀਂ ਸ਼ਾਂਤਮਈ ਜਾਣਾ, ਸਾਨੂੰ ਜਾਣ ਦਿੱਤਾ ਜਾਵੇ। ਪਰ ਕਿਸਾਨਾਂ ਦਾ ਅੰਦੋਲਨ ਵੀ ਆਪਾਂ ਉਦੋਂ ਦੇਖਿਆ ਕਿ ਕਿਸੇ ਤਰੀਕੇ ਭੜਕਾਊ ਵੀ ਨਹੀਂ ਸੀ ਰਿਹਾ, ਪਰ ਕਿਸਾਨ ਆਪਣੇ ਵੱਲੋਂ ਪੂਰੇ ਸ਼ਾਂਤਮਈ ਜਾਣ ਦੀ ਕੋਸ਼ਿਸ਼ 'ਚ ਹੈ ਤੇ ਪੁਲਿਸ ਜਿਹੋ ਜਿਹਾ ਰਵੱਈਆ ਅਪਣਾ ਰਹੀ ਹੈ, ਘਰੋਂ ਫੜੀ ਫੜਾਈ ਹੈ, ਉਹ ਸਥਿਤੀ ਟਕਰਾਅ ਵਾਲੀ ਹੈ। ਕਿਵੇਂ ਦੇਖਦੇ ਹੋ ਅੱਜ ਦੀ ਇਸ ਸਥਿਤੀ ਜਿਹੜੀ ਉਹ ਬਣੀ ਹੋਈ ਹੈ?
ਸੁਖਵਿੰਦਰ ਜੀ, ਮੁੱਖ ਮੰਤਰੀ ਸਾਹਿਬ ਉਸ ਤਰ੍ਹਾਂ ਗਲਤੀ ਕਰਕੇ, ਕਿਉਂਕਿ ਐਸਕੇਐਮ ਵੱਲੋਂ ਕੇਵਲ ਤੇ ਕੇਵਲ ਧਰਨਾ ਲਾਉਣ ਦੀ ਜਾਂ ਮੋਰਚਾ ਲਾਉਣ ਦੀ ਚੰਡੀਗੜ੍ਹ 'ਚ ਉਹਨਾਂ ਨੇ ਐਲਾਨ ਨਹੀਂ ਸੀ ਕੀਤਾ, ਉਹਨਾਂ ਨੇ ਸਮੁੱਚੇ ਦੇਸ਼ ਦੀਆਂ ਰਾਜਧਾਨੀਆਂ ਦੇ ਵਿੱਚ ਜਾ ਕੇ ਧਰਨਾ ਜਾਂ ਮੋਰਚਾ ਲਾਉਣ ਦੀ ਗੱਲ ਕੀਤੀ ਸੀ। ਤਾਂ ਕਿਉਂਕਿ ਪੰਜਾਬ ਦੇ ਰਾਜਧਾਨੀ ਚੰਡੀਗੜ੍ਹ ਤੇ ਹਰਿਆਣਾ ਦੀ ਵੀ ਚੰਡੀਗੜ੍ਹ, ਤੇ ਉੱਥੇ ਮੋਰਚਾ ਲੱਗਣਾ ਸੀ ਦੇਸ਼ ਦੇ ਵੱਖ-ਵੱਖ ਰਾਜਧਾਨੀਆਂ ਦੇ ਅਨੁਸਾਰ। ਤੇ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਵਾਸਤੇ ਸੱਦ ਤੇ ਲਿਆ, ਪਰ ਮੀਟਿੰਗ ਸਾਹਿਬ ਜਿਸ ਤਰ੍ਹਾਂ ਉਹਨਾਂ ਦਾ ਸੁਭਾਅ ਹੈਗਾ ਕਿ ਤਲਖ ਸੁਭਾਅ ਦੇ ਵਿੱਚ ਗੱਲ ਕਰਨੀ ਹਮੇਸ਼ਾ ਹੀ ਕੁੜੱਤਣ ਭਰੇ ਲਿਹਾਜ਼ਾ ਜਿਹੜਾ ਉਹ ਉਹਨਾਂ ਦੇ ਮਸਲੇ ਨੂੰ ਗੇਮ ਨੂੰ ਜਿਹੜੀ ਉਹ ਖਰਾਬ ਕਰਕੇ ਆ, ਕਿਉਂਕਿ Bhagwant Maan ਹੋਣਾ ਵੱਲੋਂ ਇਹ ਸਮਝਿਆ ਜਾਂਦਾ ਕਿ ਮਸਲੇ ਨੂੰ ਟੇਬਲ ਤੇ ਜਦੋਂ ਆਉਂਦੇ ਆ ਤਾਂ ਉਹ ਥਿੜਕ ਜਾਂਦੇ ਆ। ਤਾਂ ਉਹ ਕਿਸਾਨ ਸੱਦਿਆ ਤੁਸੀਂ ਕਿਸਾਨਾਂ ਨੂੰ ਆਪ ਹੋਵੇ, ਮੀਟਿੰਗ ਤੁਸੀਂ ਉਹਨਾਂ ਨਾਲ ਆਪ ਕਰਨੀ ਹੋਵੇ ਤੇ ਆਪ ਹੀ ਮੀਟਿੰਗ ਛੱਡ ਕੇ ਚਲੇ ਜਾਓ, ਤਾਂ ਫਿਰ ਸਵਾਲ ਤਾਂ ਸਿੱਧੂ ਸਾਹਿਬ ਪੈਦਾ ਹੋਣਗੇ ਹੀ ਹੋਣਗੇ। ਹੁਣ ਕਿਸਾਨਾਂ ਦੇ ਘਰਾਂ 'ਚ ਫੜੋ ਫੜਾਈ ਦਾ ਸਿਲਸਿਲਾ ਜਾਰੀ ਹੈ, ਕੱਲ੍ਹ ਤੋਂ ਜਾਰੀ ਹੈ, ਪਰ ਕਿਸਾਨ ਜਿਹੜੇ ਫਿਰ ਵੀ ਚੰਡੀਗੜ੍ਹ ਵੱਲ ਕੂਚ ਕਰ ਰਹੇ ਆ ਔਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ joginder singh ugrahan ਵੱਲੋਂ ਕਿ ਤੁਸੀਂ ਪੁਲਿਸ ਨਾਲ ਕਿਸੇ ਕਿਸਮ ਦਾ ਟਕਰਾਓ ਜਿਹੜਾ ਉਹ ਨਹੀਂ ਕਰਨਾ, ਜਿੱਥੇ ਪੁਲਿਸ ਡੱਕਦੀ ਹੈ ਤੁਸੀਂ ਉੱਥੇ ਬਹਿ ਜਾਓ, ਜਿਸ ਤਰੀਕੇ ਨਾਲ ਦਿੱਲੀ ਅੰਦੋਲਨ ਵੇਲੇ ਹੋਇਆ ਸੀ ਉੱਥੇ ਬਹਿ ਜਾਓ, ਉੱਥੇ ਧਰਨਾ ਤੁਸੀਂ ਲਾ ਦਿਓ। ਤਾਂ ਸਿੱਧੂ ਜੀ, ਇਹ ਜਿਹੜੀ ਗੱਲ ਹੈ ਇਹ ਸਰਕਾਰ ਨੂੰ ਬਹੁਤ ਮਹਿੰਗੀ ਪੈ ਸਕਦੀ ਹੈ। ਔਰ ਜੇਕਰ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਕਿ ਜੇਕਰ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਤੇ ਕਿਸਾਨਾਂ ਦਾ ਬਿਨਾਂ ਗੱਲ ਤੋਂ ਇਹ ਪੰਗਾ ਜਿਹੜਾ ਨਹੀਂ ਸੀ ਲੈਣਾ ਚਾਹੀਦਾ, ਪਰ ਮੁੱਖ ਮੰਤਰੀ ਸਾਹਿਬ ਨੇ ਆਪਣੇ, ਅਸੀਂ ਕਹਿ ਸਕਦੇ ਕਿ ਜਿਸ ਤਰੀਕੇ ਦਾ ਉਹਨਾਂ ਦਾ ਸੁਭਾਅ ਹੈ ਉਹ ਪੰਗਾ ਉਹਨਾਂ ਨੇ ਲੈ ਲਿਆ। ਹੁਣ ਇਹ ਗੱਲ ਕਿੱਥੋਂ ਤੱਕ ਜਾਊਗੀ? ਕਿਉਂਕਿ ਜਿਸ ਤਰੀਕੇ ਨਾਲ ਦਿੱਲੀ ਅੰਦੋਲਨ ਜਦੋਂ ਸ਼ੁਰੂ ਹੋਇਆ, ਦਿੱਲੀ ਅੰਦੋਲਨ 'ਚ ਜਿੱਥੇ ਵੀ joginder singh ugrahan ਦੀ ਯੂਨੀਅਨ ਰੱਖਦੇ ਸੀ ਅਗਲੇ ਉੱਥੇ ਹੀ ਬੈਠ ਜਾਂਦੇ ਸਨ, ਦਿੱਲੀ ਤੱਕ ਅਗਲੇ ਬੰਦੇ ਪਹੁੰਚ ਕੇ ਤੇ ਦੋ ਸਾਲ ਚੱਲਿਆ। ਤਾਂ ਚਲੋ ਠੀਕ ਸੀ, ਇੱਕ ਦਿਨ ਦਾ ਜੇਕਰ ਧਰਨਾ ਸੰਕੇਤਕ ਝਗੜ ਸੀ, ਤੁਸੀਂ ਇੱਕ ਪਾਸੇ ਕਹਿੰਦੇ ਕਿ ਅਸੀਂ ਅਠਾਰਾਂ ਦੇ ਵਿੱਚੋਂ ਤੇਰਾਂ ਮੰਗਾਂ ਪੰਜਾਬ ਸਰਕਾਰ ਮੰਨ ਚੁੱਕੀ ਆ, ਬਾਕੀ ਸਾਰੀਆਂ ਕੇਂਦਰ ਦੀਆਂ, ਤੇ ਇਹ ਗੱਲ ਬਹਿ ਕੇ ਵੀ ਹੋ ਸਕਦੀ ਸੀ। ਔਰ ਕੱਲ੍ਹ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਸੀ ਕਿ ਮੈਂ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਆ। ਠੀਕ ਹੈ, ਤੁਸੀਂ ਬੜੀ ਚੰਗੀ ਗੱਲ ਕੀਤੀ ਕਿ ਕਿਸੇ ਲੋਕਾਂ ਦੀ ਵੀ ਗੱਲ ਨਾ ਹੋਵੇ, ਪਰ ਜਿਹੜੇ ਲੋਕ ਸੱਦੇ ਹੀ ਤੁਸੀਂ ਉਹਨਾਂ ਨਾਲ ਗੱਲ ਤਾਂ ਸੁਹਿਰਦਤਾ ਹੋ ਸਕਦੀ ਸੀ। ਕਿਸਾਨ ਮੀਟਿੰਗ ਛੱਡ ਕੇ ਚਲੇ ਜਾਂਦੇ ਤਾਂ ਸਭ ਸਰਕਾਰ ਦਾ ਕੁਝ ਰੁਖ ਹੋਰ ਤਰੀਕੇ ਨਾਲ ਹੁੰਦਾ। ਹੁਣ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਨੇ ਰਾਤੀ ਜਾ ਕੇ ਕਿਸਾਨਾਂ ਨਾਲ ਖਰੜ ਦੇ ਥਾਣੇ ਦੇ ਵਿੱਚ ਜਾ ਕੇ ਮੁਲਾਕਾਤ ਕੀਤੀ ਹੈ, ਕਿਸਾਨਾਂ ਨਾਲ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਤਾਂ ਲੀਡਰ ਤਾਂ ਸੁਖਵਿੰਦਰ ਜੀ ਫਿਰ ਇਹ ਹੁੰਦਾ ਕਿ ਜਿਹੜਾ ਵਿਅਕਤੀ ਜਾਂਦਾ ਆ ਅੱਧੀ ਰਾਤ ਨੂੰ ਜਾ ਕੇ, ਹਾਲਾਂਕਿ ਉਹ ਸਾਬਕਾ ਮੁੱਖ ਮੰਤਰੀ ਨੇ, ਪਰ ਅਜਿਹੇ ਸਮੇਂ ਦੇ ਵਿੱਚ ਜਾ ਕੇ ਕਿਸਾਨਾਂ ਨਾਲ ਖਲੋਣਾ ਉਹਨਾਂ ਦੇ ਸੁਭਾਅ ਦਾ ਇੱਕ ਅੰਗ ਆ ਕਿ ਜਿਹੜਾ ਉਹਨਾਂ ਨੂੰ ਲੋਕ ਨਾਇਕ ਬਣਾ ਸਕਦਾ।
ਬਿਲਕੁਲ ਜੀ,
ਤੇ ਲੋਕ ਨਾਇਕ ਦੇ ਇਹੋ ਗੁਣ ਹੁੰਦੇ ਆ ਕਿ ਤੁਸੀਂ ਸੱਤਾ 'ਚ ਹੋਵੋ ਭਾਵੇਂ ਨਾ ਹੋਵੋ, ਜੇ ਤੁਸੀਂ ਲੋਕਾਂ ਨਾਲ ਖਲੋਤੇ ਜੀ ਤਾਂ ਲੋਕ ਇਸ ਨੂੰ ਯਾਦ ਰੱਖਦੇ ਆ। ਸੋ ਚਰਨਜੀਤ ਸਿੰਘ ਚੰਨੀ ਤੇ Bhagwant Maan ਦਾ ਆਪਸੀ ਇਹ ਵਖਰੇਵਾਂ ਸਿੱਧੂ ਸਾਹਿਬ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਲੀਡਰ ਫਿਰ ਲੋਕਾਂ ਦਾ ਕੌਣ ਆ।
ਯਾਦ ਰੱਖਦੇ, ਬਿਲਕੁਲ
ਠੀਕ ਆ ਕਿ ਤੁਸੀਂ ਉੱਠ ਕੇ ਦਬਕੇ ਮਾਰਦੇ ਜਾਂ ਇਸ ਤਰੀਕੇ ਨਾਲ ਗੱਲਾਂ ਬਾਤਾਂ ਕਰਦੀਆਂ, ਸਿੱਧੂ ਜੀ ਉਹ ਗੱਲਾਂ ਬਣਦੀਆਂ ਨਹੀਂ ਹੈ। ਠੀਕ ਆ, ਤੁਸੀਂ ਪੰਜਾਬ ਦੇ ਕਸਟੋਡੀਅਨ ਜੇ, ਪੰਜਾਬ ਦੇ ਸਾਰੇ ਲੋਕਾਂ ਹੱਕਾਂ ਦੇ ਹਿੱਤਾਂ ਦੀ ਰਾਖੀ ਕਰਨਾ ਤੁਹਾਡਾ ਫਰਜ਼ ਆ।
ਬਿਲਕੁਲ
ਤਹਿਸੀਲਦਾਰ ਵੀ ਸਸਪੈਂਡ ਕੀਤੇ, ਸ਼ਲਾਘਾਯੋਗ ਕਦਮ ਆ, ਪਰ ਕਿਸਾਨਾਂ ਨਾਲ ਜਿਹੜੀ ਮੇਜ਼ ਤੇ ਗੱਲਬਾਤ ਹੋਣੀ ਚਾਹੀਦੀ ਸਿੱਧੂ ਜੀ, ਉਸ ਹਿੱਤਪੂਰਨ ਮਾਹੌਲ 'ਚ ਹੋਣੀ ਚਾਹੀਦੀ ਸੀ।
ਬਿਲਕੁਲ ਜੀ।
ਜੀ
ਚਲੋ ਉਧਰ ਅਣਖੀ ਸਾਹਿਬ, ਇਯਾਲੀ ਸਾਹਿਬ ਔਰ ਵਡਾਲਾ ਸਾਹਿਬ, ਔਰ ਜੇ ਗੱਲ ਕਰੀਏ ਕਿ ਝੁੰਦਾ ਸਾਹਿਬ ਹੋਰਾਂ ਨੇ, ਉਹਨਾਂ ਦੇ ਨਾਲ ਦੋ ਮੈਂਬਰ ਕਮੇਟੀ ਦੇ ਹੋਰ ਨੇ। ਪਹਿਲਾਂ ਸੱਤ ਮੈਂਬਰੀ ਕਮੇਟੀ ਸੀ ਇਹ, ਹੁਣ ਪੰਜ ਰਹਿ ਗਈ। ਹੁਣ ਉਹਨਾਂ ਨੇ ਭਰਤੀ ਦਾ ਐਲਾਨ ਕਰਤਾ, ਅਠਾਰਾਂ ਮਾਰਚ ਤੋਂ ਕਹਿੰਦੇ ਕਿ ਭਰਤੀ ਸ਼ੁਰੂ ਕਰਾਂਗੇ। ਉਧਰੋਂ ਦੂਜੇ ਪਾਸੇ ਅਕਾਲੀ ਵੀ ਭਰਤੀ ਸ਼ੁਰੂ ਕਰੀ ਕੀਤੀ ਹੋਈ ਹੈ। ਹੁਣ ਸਿਸਟਮ ਬਣੂਗਾ ਕੀ, ਲੋਕ ਸਮਝਣਗੇ ਕੀ? ਇਹ ਦੁਚਿੱਤੀ ਦੇ ਵਿੱਚ ਹਲੇ ਵੀ ਲੋਕ।
ਸੁਖਵਿੰਦਰ ਜੀ, ਬੜੀ ਹੈਰਾਨਗੀ ਦੀ ਗੱਲ ਆ ਕਿ ਕੱਲ ਜਿਹੜੇ ਬਾਗੀ ਜਿਹੜੇ ਸੀ ਜਾਂ ਪੰਜ ਮੈਂਬਰੀ ਕਮੇਟੀ, ਉਹਨਾਂ ਵੱਲੋਂ ਜਾ ਕੇ ਉੱਥੇ ਅਰਦਾਸ ਕੀਤੀ ਗਈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਦੇ ਅਨੁਸਾਰ ਅਠਾਰਾਂ ਮਾਰਚ ਤੋਂ ਉਹਨਾਂ ਨੇ ਭਰਤੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ ਔਰ ਨਾਲ ਇਹ ਗੱਲ ਕਹੀ ਕਿ ਜ਼ਮੀਨੀ ਪੱਧਰ ਤੇ ਇਹ ਭਰਤੀ ਹੋਊਗੀ, ਪੂਰਨ ਤੌਰ ਤੇ ਪਾਰਦਰਸ਼ਤਾ ਜਿਹੜੀ ਲਿਆਈ ਜਾਵੇਗੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਭਰਤੀ ਹੈ ਸਿੱਧੂ ਜੀ, ਉਹ ਦਫ਼ਤਰ 'ਚ ਬੈਠ ਕੇ ਹੋ ਰਹੀ ਹੈ। ਜਿਸ ਤਰੀਕੇ ਦੀਆਂ ਚਰਚਾਵਾਂ ਨੇ ਉਹ 'ਚ ਪਾਰਦਰਸ਼ਤਾ ਹੈ ਜਾਂ ਨਹੀਂ ਹੈ, ਪਰ ਉਹ ਇੱਕ ਪੜਾਅ ਜਿਹੜਾ ਮੁਕੰਮਲ ਜਿਹੜਾ ਕਰ ਚੁੱਕੇ ਤੇ ਦੂਜਾ ਪੜਾਅ ਚੱਲਦਾ ਪਿਆ। ਹੁਣ ਸਿੱਧੂ ਜੀ, ਸਵਾਲ ਤੁਸੀਂ ਬੜਾ ਗੰਭੀਰ ਕੀਤਾ ਕਿ ਭਰਤੀ ਹੋਊਗੀ ਕੀ। ਹੁਣ ਇਹ ਭਰਤੀ ਕੀ ਸ਼੍ਰੋਮਣੀ ਅਕਾਲੀ ਦਲ ਹੁਣ ਨਵਾਂ ਇੱਕ ਗਠਿਤ ਹੋਊਗਾ? ਕੀ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਇਹ ਬਣੂਗਾ, ਜਿਸ ਤਰੀਕੇ ਨਾਲ ਅੱਗੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣ ਚੁੱਕਾ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਆਪਣੇ ਭਰਤੀ ਕਰ ਰਿਹਾ। ਹੁਣ ਇਹ ਜਿਹੜੀ ਭਰਤੀ ਹੋਊਗੀ ਇਹ ਕਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ? ਜਾਂ ਤਾਂ ਫਿਰ ਅਕਾਲੀ ਦਲ ਉਹ ਕਿ ਜਿਸ ਨੂੰ ਅਕਾਲ ਤਖਤ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੈਗਾ, ਤੇ ਜੇਕਰ ਫਿਰ ਅਕਾਲ ਤਖਤ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਹੁੰਦੀ ਆ ਤਾਂ ਸਿੱਧੂ ਜੀ ਫਿਰ ਜਿਹੜੀ ਉਹ ਭਰਤੀ ਕੀਤੀ ਆ ਉਸ ਦਾ ਸਟੈਂਡ ਕੀ ਹੈ? ਫਿਰ ਤਾਂ ਇਹ ਕਿਸਮ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਉਹੀ ਹਾਲ ਫਿਰ ਮਾਫ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਦਾ ਉਹੀ ਹਾਲ ਬਣੂਗਾ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਵੱਖ-ਵੱਖ ਬਣੇ, ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਉਹ ਹੋ ਗਿਆ। ਕਿਉਂਕਿ ਜਿਸ ਸ਼੍ਰੋਮਣੀ ਅਕਾਲੀ ਦਲ ਜਾਂ ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੋਊਗਾ, ਲੋਕਾਂ ਨੇ ਤਾਂ ਫਿਰ ਸਿੱਧੂ ਸਾਹਿਬ ਉਹਦੇ ਮਗਰ ਜਾਣਾ। ਤੇ ਫਿਰ ਹੋ ਸਕਦਾ ਕਿ ਅਗਲੇ ਦਿਨ ਅਠਾਰਾਂ ਮਾਰਚ ਤੋਂ ਬਾਅਦ ਨਵਾਂ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਇਹਦਾ ਵੀ ਗਠਿਤ ਹੋ ਜੇ, ਕਿਉਂਕਿ ਜਿਹੜੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਰਤੀ ਪ੍ਰਕਿਰਿਆ ਉਹ ਬੇਰੋਕ ਜਾਰੀ ਹੈ ਤੇ ਅਕਾਲ ਤਖਤ ਸਾਹਿਬ ਨੂੰ ਉਹ ਹੁਕਮਾਂ ਨੂੰ ਇੱਕ ਕਿਸਮ ਬਿਲਕੁਲ ਤਲਾਂਜਲੀ ਦੇ ਰਹੇ ਆ, ਤੇ ਦੂਜੇ ਪਾਸੇ ਜਥੇਦਾਰ ਸਾਹਿਬ ਇਹ ਕਹਿ ਰਹੇ ਆ ਕਿ ਦੋ ਦਸੰਬਰ ਦੇ ਜਿਹੜੇ ਫੈਸਲੇ ਆ ਉਹ ਇਨਬਿਨ ਲਾਗੂ ਕਰਾਉਣੇ ਆ। ਤੇ ਸਿੱਧੂ ਜੀ, ਜੇਕਰ ਆਉਂਦਿਆਂ ਦਿਨਾਂ 'ਚ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ ਕੋਈ ਮੀਟਿੰਗ ਸੱਦ ਕੇ ਕੋਈ ਕਰੜਾ ਫੈਸਲਾ ਲੈ ਲਿਆ ਗਿਆ ਤਾਂ ਫਿਰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਇਹ ਜਿਹੜੀ ਭਰਤੀ ਦਾ ਇਹਦਾ ਕੀ ਹਾਲ ਹੋਣਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਾਸਤੇ ਵੀ ਜਿਹੜੇ ਦਿਨ ਮਾੜੇ ਹੋ ਸਕਦੇ ਆ, ਕਿਉਂਕਿ ਪ੍ਰਧਾਨ ਜੀ ਨੂੰ ਜਿਹੜੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ ਉਹ ਸਲਾਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉਹਨਾਂ ਭਲਾ ਨਹੀਂ ਕਰ ਰਹੀਆਂ, ਜਿਹੜਾ ਉਹਦਾ ਨੁਕਸਾਨ ਕਰਾ ਰਹੀਆਂ ਨੇ ਔਰ ਲੋਕਾਂ 'ਚ ਇਹ ਜਿਹੜੀ ਇੱਕ ਭਾਵ ਪ੍ਰਭਾਵ ਇਹ ਜਾ ਰਿਹਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਬਾਦਲ ਦੀ ਲੀਡਰਸ਼ਿਪ ਆ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲੈ ਰਹੀ ਆ ਔਰ ਮਾਹੌਲ ਇਹ ਬਣਦਾ ਜਾ ਰਿਹਾ, ਲੋਕਾਂ ਦੇ ਵਿੱਚ ਇਹ ਚੀਜ਼ ਪ੍ਰਚਾਰੀ ਜਾਣੀ ਸ਼ੁਰੂ ਹੋ ਗਈ ਜਾਂ ਲੋਕ ਇਹ ਸਮਝਣ ਲੱਗ ਪਏ ਆ। ਤਾਂ ਹੁਣ ਅਠਾਰਾਂ ਤਰੀਕ ਨੂੰ ਜਿਹੜੀ ਭਰਤੀ ਸ਼ੁਰੂ ਹੋਣੀ ਆ, ਸੁਖਵਿੰਦਰ ਜੀ, ਵੇਖੋ ਕਿ ਲੋਕਾਂ ਦਾ ਇਹਦੇ ਪ੍ਰਤੀ ਰੁਝੇਵਾਂ ਕੀ ਹੈ ਤੇ ਅਠਾਰਾਂ ਤਰੀਕ ਦੀ ਜਿਹੜੀ ਭਰਤੀ ਹੋਊਗੀ ਸਿੱਧੂ ਜੀ, ਉਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤੇ ਜਿਹੜਾ ਭਵਿੱਖ ਆ ਉਹ ਤੈਅ ਕਰੂਗੀ, ਇਹ ਗੱਲ ਪੱਕੀ ਹੈ। ਕਿਉਂਕਿ ਇਹ ਜਿਹੜੀ ਹੁਣ ਪੰਜ ਮੈਂਬਰੀ ਕਮੇਟੀ ਜਿਹੜੀ ਕਹਿ ਕੇ ਪਾਰਦਰਸ਼ੀ ਨਾਲ ਸਾਰਾ ਕੁਝ ਕਰਾਂਗੇ, ਤਾਂ ਨੈਚੁਰਲੀ ਤੌਰ ਤੇ ਲੋਕਾਂ ਦਾ ਝੁਕਾਅ ਇਸੇ ਵੱਲ ਹੀ ਹੋਊਗਾ ਜਿਹੜੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਭਰਤੀ ਬਣਨੀ ਹੈ। ਤਾਂ ਇਹ ਇੱਕ ਨਵੇਂ ਅਕਾਲੀ ਦਲ ਨੂੰ ਵੀ ਜਿਹੜਾ ਉਹ ਜਨਮ ਦੇ ਸਕਦੀ ਹੈ, ਜਿਹੜੀਆਂ ਸਥਿਤੀਆਂ ਆਉਂਦੇ ਦਿਨਾਂ 'ਚ ਬਣਦੀਆਂ ਨਜ਼ਰ ਆ ਰਹੀਆਂ ਨੇ। ਜੀ।